ਤੁਸੀਂ ਦੇਖ ਰਹੇ ਹੋ Azad TV News channel ਤੇ ਮੈਂ ਹਾਂ ਬਿੰਨੂ ਸ਼ਰਮਾ। ਆਏ ਦਿਨ ਤੁਹਾਨੂੰ ਕਿਸੇ ਨਾ ਕਿਸੇ ਹਸਤੀ ਨਾਲ ਅਸੀਂ ਰੂਬਰੂ ਕਰਵਾਉਣਾ, ਅੱਜ ਅਜਿਹੀ ਪਰਸਨੈਲਿਟੀ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਿਹਾ ਜਿਨ੍ਹਾਂ ਨੂੰ ਕਿਹਾ ਜਾ ਸਕਦਾ ਕਿ ਆਪਣੀ ਫੀਲਡ ਵਿੱਚ ਹੰਢੇ ਹੋਏ ਤਾਂ ਹੈਗੇ ਨੇ, ਨਾਲ ਹੀ ਆਲਰਾਊਂਡਰ ਨੇ। ਇਸ ਸਮੇਂ ਸਾਡੇ ਨਾਲ ਹਰਪ੍ਰੀਤ ਸਿੰਘ ਜੀ ਮੌਜੂਦ ਨੇ, ਜੋ ਕਿ GRD group of colleges ਦੇ ਵਾਈਸ ਚੇਅਰਮੈਨ ਨੇ, ਜਿਨ੍ਹਾਂ ਦਾ ਇੰਸਟੀਚਿਊਟ ਹੈਗਾ ਰੋਪੜ ਵਿੱਚ। ਖਾਸ ਮੌਕੇ ਤੇ ਗੱਲਬਾਤ ਕਰਦੇ, ਜਾਣਦੇ ਹਾਂ ਕੀ ਕੀ ਇੰਟਰਸਟਿੰਗ ਫੈਕਟਰਸ ਨੇ, ਕੀ ਕੀ ਹਾਈਲਾਈਟਸ ਨੇ ਇੰਸਟੀਚਿਊਟ ਦੇ ਤੇ ਕੀ ਕੀ ਇਹਨਾਂ ਦੇ USP ਹੈ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮੈਮ, ਪਹਿਲਾਂ ਤਾਂ thank you ਕਿ ਤੁਸੀਂ ਮੌਕਾ ਦੇ ਰਹੇ ਹੋ ਅੱਜ ਤੁਹਾਡੇ ਟੀਵੀ ਦੇ ਥਰੂ ਰੂਬਰੂ ਹੋਣ ਦਾ ਦਰਸ਼ਕਾਂ ਨਾਲ। ਹਾਂ, ਤੁਸੀਂ ਕੀ ਜਾਣਨਾ ਚਾਹੁੰਦੇ ਹੋ, ਮੈਂ ਹਮੇਸ਼ਾ ਤਿਆਰ ਹਾਂ ਦੱਸਣ ਲਈ, ਬਟ ਉਸ ਤੋਂ ਪਹਿਲਾਂ ਦੱਸਣਾ ਚਾਹਾਂਗਾ, ਪਰਮਾਤਮਾ ਨੇ ਸਾਰਿਆਂ ਦੀ ਡਿਊਟੀ ਲਗਾਈ ਹੈ। ਤੁਹਾਡੀ ਡਿਊਟੀ ਲਗਾਈ ਹੈ ਰਾਈਟ ਇਨਫੋਰਮੇਸ਼ਨ ਰਾਈਟ ਆਪਣੇ ਵਿਊਅਰਸ ਤੱਕ ਪਹੁੰਚਾਉਣਾ। ਇਸੇ ਤਰ੍ਹਾਂ ਹੀ ਸਾਡੀ ਡਿਊਟੀ ਲਗਾਈ ਹੈ ਐਜੂਕੇਸ਼ਨ ਦੇ ਵਿੱਚ right career, right career opportunities ਬੱਚਿਆਂ ਨੂੰ ਪ੍ਰੋਵਾਈਡ ਕਰਨਾ, ਨਾਲ ਕੁਆਲਿਟੀ ਐਜੂਕੇਸ਼ਨ ਦੇ ਨਾਲ, ਜੋ ਕਿ ਆਪਾਂ GRD group of colleges ਦੇ ਅੰਡਰ ਕਰ ਰਹੇ ਹਾਂ। ਵਾਹਿਗੁਰੂ ਦੀ ਕਿਰਪਾ ਨਾਲ ਉਹ ਸਾਰੀਆਂ ਕੰਪਨੀਆਂ ਜਿਹੜੀ ਚਿਤਕਾਰਾ ਆਉਂਦੀਆਂ ਨੇ, ਉਸ ਦੇ ਲੈਵਲ ਦੀਆਂ ਕੁਝ ਕੰਪਨੀਆਂ ਸਾਡੇ GRD ਵੀ ਆਉਂਦੀਆਂ ਨੇ। ਈਵਨ ਟੌਪ ਰੈਂਕਰ ਜਿਹੜੇ PTU ਦੀ ਮੈਰਿਟ ਲਿਸਟ ਦੇ ਵਿੱਚ ਨੇ, ਉਹ GRD ਨੂੰ ਬਿਲੋਂਗ ਕਰਦੇ ਨੇ। ਆਪਾਂ GRD 'ਚ ਇੱਕ ਗੱਲ ਨੂੰ ਬਿਲੋਂਗ ਕਰਦੇ ਹਾਂ ਕਿ ਹਰੇਕ ਬੱਚੇ ਨੂੰ ਘੱਟੋ ਘੱਟ ਮੌਕੇ ਮਿਲਣੇ ਚਾਹੀਦੇ ਨੇ ਰੁਜ਼ਗਾਰ ਦੇ, ਤਾਂ ਕਿ ਬੱਚਾ ਆਪਣੇ ਮਾਂ-ਬਾਪ ਨੂੰ ਫਖਰ ਮਹਿਸੂਸ ਕਰਾ ਸਕੇ, ਡਿਗਰੀ ਤੋਂ ਨਾਲ ਨਾਲ ਜਦੋਂ ਨਿਕਲੇ ਤਾਂ ਜੌਬ ਲੈ ਕੇ ਨਿਕਲੇ।
ਹੁਣ ਤੱਕ ਤੁਸੀਂ ਕਿੰਨੇ ਬੱਚਿਆਂ ਨੂੰ ਰੋਜ਼ਗਾਰ ਦੇ ਚੁੱਕੇ ਹੋ ਤੇ ਤੁਹਾਡੇ ਨਾਲ ਗੱਲਬਾਤ ਦੌਰਾਨ ਇਹ ਵੀ ਪਤਾ ਚੱਲਿਆ ਕਿ ਤੁਸੀਂ ਕੈਦੀਆਂ ਨੂੰ ਵੀ ਨੌਕਰੀ ਦੀ ਦਿੰਦੇ ਹੋ ਮੌਕਾ?
ਹਾਂਜੀ ਮੈਮ, ਹੁਣ ਤੱਕ ਵਾਹਿਗੁਰੂ ਦੀ ਕਿਰਪਾ ਨਾਲ 70,000 ਤੋਂ ਜ਼ਿਆਦਾ ਬੱਚਿਆਂ ਦੀ ਨੌਕਰੀ ਲਗਵਾ ਚੁੱਕਾ ਵਾਂ। ਈਵਨ ਵੇਰੀਅਸ ਯੂਨੀਵਰਸਿਟੀਜ਼ ਦਾ, ਪ੍ਰਾਈਵੇਟ ਕਾਲਜਿਸ ਦਾ ਮੈਂ ਪਹਿਲਾਂ ਪਲੇਸਮੈਂਟ ਡਾਇਰੈਕਟਰ ਸੀਗਾ ਇਹ ਕਾਲਜ ਨੂੰ ਖੋਲ੍ਹਣ ਤੋਂ ਪਹਿਲਾਂ। ਈਵਨ ਸਿੰਸ 2015, 2015 ਤੋਂ ਮੈਂ ਪੰਜਾਬ ਪੁਲਿਸ ਨਾਲ as a advisor various departments ਕਰ ਰਿਹਾ। ਈਵਨ ਪੰਜਾਬ ਪ੍ਰਿਜ਼ਨ ਡਿਵੈਲਪਮੈਂਟ ਬੋਰਡ ਦੇ ਵਿੱਚ ਐਡਵਾਈਜ਼ਰ ਟੂ ਮੈਂਬਰ ਸੈਕਟਰੀ ਦੇ ਥਰੂ, ਤਾਂ ਕਿ ਮੇਰਾ ਰੋਲ ਸੀਗਾ ਜਿਹੜੇ ਕੈਦੀ ਨੇ ਅੰਦਰ, ਜਿਹੜੇ ਕਾਰਖਾਨੇ ਨੇ ਉਹ ਚੱਲਣ, ਆਪਣੇ ਜਿਹੜੇ ਪ੍ਰਿਜ਼ਨ ਇਨਮੇਟਸ ਨੇ, ਯਾਨੀ ਕਿ ਆਪਣੇ ਕੈਦੀ ਨੇ ਜਿਹੜੇ, ਉਹਨਾਂ ਨੂੰ ਰੁਜ਼ਗਾਰ ਮਿਲ ਸਕੇ, ਇੰਡਸਟਰੀ ਆਵੇ, ਇੰਡਸਟਰੀ ਉੱਥੇ ਕਾਰਖਾਨਿਆਂ ਨੂੰ ਕੰਮ ਦੇਵੇ ਤੇ ਸਾਡੇ ਜਿਹੜੇ ਕਿ ਬਹੁਤ ਟੈਲੈਂਟਡ ਅੰਦਰ ਇਨਮੇਟਸ ਨੇ, ਜਿਹੜੇ ਕਿ ਸਕਿੱਲਫੁਲ ਨੇ, ਉਹ ਆਪਣਾ ਕੰਮ ਕਰਕੇ ਉਸ ਚੀਜ਼ ਨੂੰ ਕਰ ਸਕਣ। ਇਹ ਮੇਰਾ ਰੋਲ ਸੀਗਾ ਜੀ।
ਤੁਸੀਂ ਸਾਲ 2008 ਤੋਂ ਫੀਲਡ ਵਿੱਚ ਕੰਮ ਕਰ ਰਹੇ ਹੋ, 25 ਚੱਲ ਰਿਹਾ ਹੈ, ਕੀ ਬਦਲਾਵ ਦੇਖਦੇ ਹੋ ਫੀਲਡ ਵਿੱਚ ਜੇਕਰ ਮੈਂ ਗੱਲ ਕਰਾਂ?
As a owner of the campus ਅਗਰ ਗੱਲ ਕਰੀਏ, 2018 ਤੋਂ ਇਹ ਕਾਲਜ ਜਦੋਂ ਦਾ ਆਪਾਂ ਸਟਾਰਟ ਕੀਤਾ ਹੈ, as a vice chairman of the college ਅਗਰ ਮੈਂ ਦੇਖਾਂ ਤੇ ਇੱਕ ਚੀਜ਼ ਜਿਹੜੀ ਬਹੁਤ ਇਸ ਵੇਲੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਜੋ ਆਪਾਂ ਗੱਲ ਕਰੀਏ ਕਿ ਮੋਬਿਲਾਈਜੇਸ਼ਨ ਕੀਤੀ ਹੈ ਆਪਣੇ ਅਪੋਰਚੁਨਿਟੀਜ਼ ਦੀ, ਈਵਨ ਯੂਥ ਵਾਸਤੇ। A student who is well aware about the AI, he has lot of opportunities in the market to grow up. ਤੇ ਆਪਾਂ ਜੇ ਦੇਖੀਏ ਤਾਂ ਸਭ ਤੋਂ ਵੱਡੀ ਅਪੋਰਚੁਨਿਟੀ ਇਹੀ ਹੈ। ਕਈ ਜੌਬਸ ਡੈਫੀਨੇਟਲੀ ਇਹਨਾਂ 'ਚ ਫਰਕ ਪਿਆ, ਬਟ ਉਹ ਜੌਬਸ ਦੇ ਨਾਲ ਨਵੀਆਂ ਜੌਬਸ ਵੀ ਕ੍ਰੀਏਟ ਹੋਈਆਂ ਨੇ। ਜਦੋਂ ਕੋਈ ਇੱਕ ਅਪੋਰਚੁਨਿਟੀ ਜਾਂਦੀ ਤਾਂ ਦੂਸਰੀ ਅਪੋਰਚੁਨਿਟੀ ਦਾ ਲੋਕਾਂ ਨੂੰ ਮੌਕਾ ਮਿਲਦਾ ਹੀ ਮਿਲਦਾ ਵੈ। ਤਾਂ ਮੈਂ ਇਹ ਦੇਖਦਾ ਵਾਂ ਕਿ ਅਗਰ ਯੂਥ ਆਪਣਾ ਦਿਲੋਂ ਕਿਸੇ ਚੀਜ਼ ਨੂੰ ਲੈ ਕੇ ਕੰਮ ਕਰਦਾ ਹੈ ਤਾਂ ਉਹਦਾ ਰਿਜ਼ਲਟ ਪਰਮਾਤਮਾ ਵੱਲੋਂ ਚੰਗਾ ਹੀ ਆਉਂਦਾ।
ਤੇ ਇਹਦੇ ਹਾਈਲਾਈਟਸ ਕੀ ਨੇ, USP ਕੀ ਹੈ ਤੁਹਾਡੇ ਇੰਸਟੀਚਿਊਟ ਦਾ, GRD ਦਾ?
ਮੈਨੂੰ ਸਭ ਤੋਂ ਵੱਡਾ USP ਇਹੀ ਲੱਗਦਾ ਹੈ, ਅਗਰ ਇੱਕ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਨਾਲ ਕੁਆਲਿਟੀ ਪਲੇਸਮੈਂਟ, ਕੁਆਲਿਟੀ ਪਲੇਸਮੈਂਟ ਦਾ ਮਤਲਬ ਹੈ ਉਹ ਪਲੇਸਮੈਂਟ ਜਿੱਥੇ ਕਿ ਬੱਚਾ ਜੁਆਇਨ ਕਰਨ ਤੋਂ ਬਾਅਦ ਆਪ ਕਹੇ ਕਿ ਮੈਂ ਡ੍ਰੀਮ ਜੌਬ, ਡ੍ਰੀਮ ਕੰਪਨੀ ਲਈ ਕੰਮ ਕਰ ਰਿਹਾ। ਇਸ ਤਰ੍ਹਾਂ ਦੀਆਂ ਅਪੋਰਚੁਨਿਟੀਜ਼, ਕਈ ਅਪੋਰਚੁਨਿਟੀਜ਼ GRD ਵਿੱਚ ਆਲਰੇਡੀ ਮਿਲ ਰਹੀਆਂ ਨੇ। ਈਵਨ ਪੜ੍ਹਦਾ ਪੜ੍ਹਦਾ ਬੱਚਾ ਇੱਕ ਅੱਛੀ ਕੰਪਨੀ ਦੇ ਵਿੱਚ ਇੰਟਰਨਸ਼ਿਪ ਕਰਦਾ ਹੈ, ਇੰਟਰਨਸ਼ਿਪ ਕਰਨ ਤੋਂ ਬਾਅਦ ਉਸੇ ਕੰਪਨੀ ਦੇ ਵਿੱਚ ਅੱਗੇ ਜੌਬ ਕਰਦਾ ਹੈ। ਮੈਨੂੰ ਲੱਗਦਾ ਕਿ ਇੱਕ ਬੱਚਾ ਜਦੋਂ GRD ਚੋਂ ਨਿਕਲਦਾ, ਉਹ ਐਕਸਪੀਰੀਅੰਸਡ ਫਰੈਸ਼ਰ ਹੁੰਦਾ ਹੈ। ਫਰੈਸ਼ਰ ਤਾਂ ਸਾਰੇ ਹੀ ਹੁੰਦੇ ਨੇ ਨਿਕਲਣ ਤੋਂ ਬਾਅਦ, ਜਿਹੜਾ ਐਕਸਪੀਰੀਅੰਸ ਫਰੈਸ਼ਰ ਹੁੰਦਾ ਹੈ, ਉਹ GRD ਤੋਂ ਨਿਕਲਣ ਤੋਂ ਬਾਅਦ ਇੱਕ ਬੱਚਾ ਜ਼ਰੂਰ ਨਜ਼ਰ ਆਉਂਦਾ ਹੈ।
ਕਿ ਹੁਣ ਕੀ ਐਕਸਪੈਕਟੇਸ਼ਨਸ ਨੇ, ਕੀ ਫਿਊਚਰ ਪਲਾਨਸ ਨੇ, ਕਿਹੜੀ ਕਿਹੜੀ ਚੀਜ਼ਾਂ ਉੱਪਰ ਤੁਸੀਂ ਕੰਮ ਕਰ ਰਹੇ ਹੋ?
ਪ੍ਰੈਜ਼ੈਂਟਲੀ ਆਪਾਂ ਕੰਮ ਕਰ ਰਹੇ ਹਾਂ ਕਿ ਜਦੋਂ ਬੱਚਾ ਸਾਨੂੰ ਜੁਆਇਨ ਕਰਦਾ ਪਲੱਸ 2 ਤੋਂ ਬਾਅਦ, ਸਾਡਾ ਮੋਟਿਵ ਹੁੰਦਾ ਕਿ ਬੱਚੇ ਨੂੰ ਉਹ ਕਰੀਅਰ ਗਾਈਡੈਂਸ ਉਹਨੂੰ ਪਤਾ ਲੱਗਣ, ਉਹਨੂੰ ਜਿਹੜੇ ਐਮੀਨੈਂਟ ਪਰਸਨੈਲਿਟੀਜ਼ ਜਿਹਨੂੰ ਆਪਾਂ ਗੱਲ ਕਰਦੇ ਹਾਂ ਉਹਦੇ ਫੀਲਡ ਦੇ, ਉਹਨੂੰ ਮਿਲਣ, ਉਹਨੂੰ ਮੋਟੀਵੇਟ ਕਰਕੇ ਰੱਖਣ, ਉਹਨੂੰ ਆਪਣੇ ਮਾਂ-ਬਾਪ ਦਾ ਚਿਹਰਾ ਯਾਦ ਰਹਿਣਾ ਚਾਹੀਦਾ। ਸਭ ਤੋਂ ਜ਼ਰੂਰੀ ਗੱਲ, ਜਿਸ ਬੱਚੇ ਨੂੰ ਆਪਣੇ ਮਾਂ-ਬਾਪ ਦਾ ਚਿਹਰਾ ਯਾਦ ਹੈ, ਉਹ ਜ਼ਿੰਦਗੀ 'ਚ ਕਦੀ ਨਹੀਂ ਭਟਕਦਾ। ਅਤੇ ਮੈਨੂੰ ਇਹ ਮੋਟੀਵੇਸ਼ਨ ਜਿਹੜੀ ਹੈ, ਉਹਨੂੰ ਵੇਰੀਅਸ ਡਿਫਰੈਂਟ ਪੈਰਾਮੀਟਰਸ ਦੀ ਗੱਲ ਕਰੀਏ ਤਾਂ ਵੇਰੀਅਸ ਰੋਲ ਮਾਡਲਸ ਨੇ, ਜਦੋਂ GRD 'ਚ ਆਉਂਦੇ ਨੇ, GRD 'ਚ ਬੱਚੇ ਨੂੰ ਮਿਲਦੇ ਨੇ, ਤਾਂ ਉਹ ਬੱਚਾ ਆਪਣੇ ਕਰੀਅਰ ਓਰੀਐਂਟਡ ਹੀ ਫੋਕਸ ਰਹਿੰਦਾ ਅਤੇ ਆਪਣੇ ਮਾਂ-ਬਾਪ ਦਾ ਨਾਮ ਇੱਕ ਦਿਨ ਜ਼ਰੂਰ ਰੋਸ਼ਨ ਕਰਦਾ।
ਤਾਂ ਤੁਸੀਂ ਦੇਖਿਆ ਸੀਗਾ ਹਰਪ੍ਰੀਤ ਸਿੰਘ ਜੀ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, GRD ਨਾਲ ਜੁੜੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਕਰ ਰਹੇ ਨੇ ਤੇ ਜਿਹੜੇ ਬੱਚਿਆਂ ਨੂੰ ਰੋਜ਼ਗਾਰ ਦੇਣ ਦਾ ਇਹਨਾਂ ਨੇ ਜ਼ਿੰਮਾ ਉਠਾਇਆ, ਇੱਕ ਉਪਰਾਲਾ ਹੀ ਕਹ ਲਓ, ਬਹੁਤ ਵੱਡੀ ਚੀਜ਼ ਹੈ, ਹਰ ਕੋਈ ਨਹੀਂ ਕਰ ਸਕਦਾ, ਕਿਉਂਕਿ ਨਾਲ ਨਾਲ ਇਹ ਉਹ ਬੱਚਿਆਂ ਦੀਆਂ ਲੱਖਾਂ ਮਾਵਾਂ ਦੀਆਂ ਦੁਆਵਾਂ ਵੀ ਲੈ ਰਹੇ ਨੇ ਤੇ ਕਈ ਸਾਰੇ ਫਿਊਚਰ ਪਲਾਨਸ ਨੇ, ਜਲਦ ਹੀ ਰਿਵੀਲ ਕਰਨਗੇ। GRD ਜਿਹੜਾ ਇੰਸਟੀਚਿਊਟ ਹੈ, ਬਹੁਤ ਵਧੀਆ ਇੰਸਟੀਚਿਊਟ ਹੈ, ਤੁਹਾਡੇ ਲਈ ਇੱਕ ਕਰੀਅਰ ਲਈ ਬੈਸਟ ਆਪਸ਼ਨ ਆ। ਤੁਸੀਂ ਜੇਕਰ ਤੁਹਾਨੂੰ ਜੌਬ ਚਾਹੀਦੀ ਹੈ, ਕਿਸੇ ਵੀ ਤੁਸੀਂ ਫੀਲਡ ਵਿੱਚ ਜਾਣਾ ਚਾਹ ਰਹੇ ਹੋ, ਤਾਂ ਇੱਕ ਵਾਰੀ ਇਹਨਾਂ ਕੋਲੇ ਜ਼ਰੂਰ ਵਿਜ਼ਿਟ ਕਰੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad TV News ਨਾਲ।